ਤੂੰ ਪੜ੍ਹੀ ਜਾ ਰਿਹਾ, ਮਾਇਆ ਹੋਈ ਨਾਗਨੀ ਜਗਤ ਰਹੀ ਲਪਟਾਏ, ਇਸ ਕੀ ਸੇਵਾ ਜੋ ਕਰੇ ਤਿਸੀ ਕੋ ਫਿਰ ਖਾਏ। ਮੈਂ ਵੀ ਪੜ੍ਹਦਾ, ਤੁਸੀਂ ਵੀ ਪੜ੍ਹਦਾ, ਫਿਰ ਫਸੀ ਜਾਂਦੇ ਆ। ਤੇ ਫਿਰ ਆਪੇ ਹੀ ਫਿਰ ਕਾਹਦਾ ਪੜ੍ਹਿਆ, ਕਾਹਦਾ ਚੋਗਾ ਤੇ ਚੁਗ ਲਿਆ। ਸੰਸਾਰ ਦੇ ਰਸ ਨੇ ਸਾਨੂੰ ਖਰਾਬ ਕਰ ਦਿੱਤਾ। ਅਸੀਂ ਉਹ ਚੀਜ਼ਾਂ ਭੋਗ ਲਈਆਂ, ਆਪ ਹੀ ਨੇ ਭੋਗ ਭੋਗ ਕੇ ਹੋਏ ਭਸਮੜ ਭੌਰ ਸਦਾਇਆ। ਜਦੋਂ ਚੀਜ਼ ਅੰਦਰ ਗਈ, ਉਹਨੇ ਆਪਣਾ ਅਸਰ ਤੇ ਦਿਖਾਉਣਾ ਹੀ ਹੈ। ਧਿਆਨ ਦੇਣਾ, ਖਾਧੀ ਹੋਈ ਚੀਜ਼ ਨੇ ਅਸਰ ਤੇ ਦਿਖਾਉਣਾ ਹੀ ਹੈ। ਚੰਗੀ ਖਾਧੀ ਹੋਏਗੀ, ਚੰਗਾ ਅਸਰ ਹੋਏਗਾ, ਮਾੜੀ ਖਾਧੀ ਹੋਏਗੀ ਤੇ ਬੁੱਧੀ ਭ੍ਰਿਸ਼ਟ ਹੋ ਜਾਵੇਗੀ। ਇਸ ਕਰਕੇ ਗੁਰੂ ਪਾਤਸ਼ਾਹ ਜੀ ਕਹਿੰਦੇ ਨੇ, ਓਏ ਤੂੰ ਵੀ ਕਿਧਰੇ ਦੁਨੀਆ ਦੀ ਝੂਠੀ ਚਮਕ ਨੂੰ ਦੇਖ ਕੇ ਕਿਧਰੇ ਅੜ ਨਾ ਜਾਈਂ, ਫਸ ਨਾ ਜਾਈਂ। ਖਿਆਲ ਰੱਖੀਂ, ਸਾਰੀਆਂ ਦਿਸਣ ਵਾਲੀਆਂ ਚੀਜ਼ਾਂ ਸੋਨਾ ਨਹੀਂ ਹੁੰਦੀਆਂ, ਸਾਰੀਆਂ ਦਿਸਣ ਵਾਲੀਆਂ ਚਮਕਦਾਰ ਚੀਜ਼ਾਂ ਹੀਰੇ ਨਹੀਂ ਹੁੰਦੀਆਂ। ਇਸ ਕਰਕੇ ਜੌਹਰੀ ਵਾਲੀ ਅੱਖ ਸੰਗਤ ਵਿੱਚੋਂ ਆ ਕੇ ਲੈ ਜਾ। ਜੌਹਰੀ ਬਣਨਾ ਤੇ ਸੰਗਤ ਵਿੱਚ ਬਹਿਣਾ ਪਏਗਾ। ਦੁਨੀਆ ਵਿੱਚ ਐਵੇਂ ਥੋੜ੍ਹੋ ਦੁਨੀਆ ਫਸੀ ਪਈ ਹੈ। ਵਿਜੀਲੈਂਸ ਵਾਲੇ ਅੜਾਏ ਫਿਰਦੇ ਨੇ, ਵੱਡੇ ਵੱਡੇ ਅਫਸਰ ਫੜੀ ਫਿਰਦੇ ਨੇ, ਤਹਿਸੀਲਦਾਰਾਂ ਨੂੰ ਉਹ ਫੜੀ ਫਿਰਦੇ ਨੇ, ਅਰੈਸਟ ਕਰੀ ਫਿਰਦੇ ਨੇ ਰਿਸ਼ਵਤ ਦੇ ਕੇਸ ਵਿੱਚ। ਇਹਦਾ ਮਤਲਬ ਉਹ ਤੇ ਐਜੂਕੇਟਡ ਪਰਸਨ ਸੀ, ਕੋਈ ਤਹਿਸੀਲਦਾਰ ਹੋਵੇ, ਕੋਈ ਹੋਰ ਵੱਡਾ ਗਜ਼ਟਡ ਆਫੀਸਰ ਹੋਵੇ।